ਅਸੀਂ ਪਿਛਲੇ ਸਾਲ ਤੋਂ ਜੌਨ ਵਿਕ ਦੇ ਬੁਲੇਟਪਰੂਫ ਸੂਟ ਦਾ ਅਸਲ ਜ਼ਿੰਦਗੀ ਦਾ ਸੰਸਕਰਨ ਬਣਾਉਣ 'ਤੇ ਕੰਮ ਕਰ ਰਹੇ ਹਾਂ। ਇਹ ਉਹਨਾਂ ਗੋਲੀਆਂ ਵਿੱਚੋਂ ਇੱਕ ਹੈ ਜੋ ਅਸੀਂ ਇਸ 'ਤੇ ਚਲਾਈਆਂ ਹਨ। ਸਾਡਾ ਦਰਜ਼ੀ ਪੈਂਟ ਬਣਾਉਣਾ ਸ਼ੁਰੂ ਕਰ ਦੇਵੇਗਾ, ਜੋ ਖਰਾਬ ਅਤੇ ਸਟਾਫ ਪ੍ਰਤੀਰੋਧਕ ਦੋਵੇਂ ਹੋਣਗੇ। ਜੈਕੇਟ ਵਿੱਚ ਵਿਸ਼ੇਸ਼ ਕੇਵਲਰ ਦੀਆਂ ਵੀਹ ਪਰਤਾਂ ਹੋਣਗੀਆਂ, ਜਿਸ ਦੀ ਹਰ ਦੂਜੀ ਪਰਤ ਪੰਤਾਲੀ ਡਿਗਰੀ ਕੋਣ 'ਤੇ ਕੱਟੀ ਜਾਵੇਗੀ। ਇਹ ਕਾਫੀ ਭਾਰੀ ਹੈ। ਸੂਟ ਬਿਲਕੁਲ ਉਸੇ ਤਰ੍ਹਾਂ ਦਿਖਾਈ ਦਿੰਦਾ ਹੈ ਜਿਵੇਂ ਇਹ ਫਿਲਮ ਵਿੱਚ ਦਿਖਾਈ ਦਿੰਦਾ ਹੈ, ਪਰ ਭਾਰੀ ਨਹੀਂ। ਮੈਂ ਉਮੀਦ ਕਰ ਰਿਹਾ ਸੀ ਕਿ ਇਹ ਬਹੁਤ ਜ਼ਿਆਦਾ ਭਾਰੀ ਦਿਖਾਈ ਦੇਵੇਗਾ। ਸੂਟ ਦਾ ਭਾਰ ਕੇਵਲਰ ਦੇ ਚਾਰ ਪਾਉਂਡ ਹੈ। ਇਹ ਵਧੀਆ ਲੱਗਦਾ ਹੈ ਅਤੇ ਅਸਲ ਵਿੱਚ ਇੱਕ ਸੂਟ ਹੈ। ਇਸ ਲਈ ਲਗਭਗ ਇੱਕ ਸਾਲ ਦੀ ਸਖਤ ਮਿਹਨਤ ਤੋਂ ਬਾਅਦ ਇਸ ਚੀਜ਼ ਨੂੰ ਸ਼ੂਟ ਕਰਨ ਦਾ ਸਮਾਂ ਆ ਗਿਆ ਹੈ। ਆਓ ਦੇਖੀਏ ਕੀ ਹੋਇਆ। ਮੈਂ ਘਬਰਾ ਗਿਆ ਹਾਂ। ਸੋਰਾ ਇੱਥੇ ਹੀ ਹੈ। ਅਜਿਹਾ ਲੱਗਦਾ ਹੈ ਜਿਵੇਂ ਇਹ ਬਹੁਤ ਸਾਰੀਆਂ ਪਰਤਾਂ ਵਿੱਚੋਂ ਵੀ ਨਹੀਂ ਲੰਘਿਆ।